ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਮੇਰੇ YouTube channel ਤੇ। ਹੁਣ ਟਾਈਮ ਆ ਗਿਆ ਜੀ ਕਣਕਾਂ ਦੀਆਂ ਬੱਲੀਆਂ ਚੁਗਣ ਦਾ। ਸਾਡੇ ਬੱਲੀਆਂ ਚੁਗਣ ਵਾਲੀ ਆਈ ਸੀ। ਪਹਿਲਾਂ ਮੂੰਹ ਨਹੀਂ ਬੰਨਿਆ ਸੀ ਚੁਗਣ ਵੇਲੇ ਤੇ ਫਿਰ ਬਾਅਦ ਵਿੱਚ ਮੂੰਹ ਬੰਨ ਲਿਆ। ਧੁੱਪ ਵੀ ਬਹੁਤ ਜ਼ਿਆਦਾ ਹੈ, ਕਿਉਂਕਿ ਹੁਣ ਬੱਲੀਆਂ ਤਾਂ ਕਿਸੇ ਵੀ ਖੇਤਾਂ ਦੇ ਵਿੱਚ ਨਹੀਂ ਰਹਿੰਦੀਆਂ ਜੀ। ਪਹਿਲਾਂ ਕਣਕ ਵੱਢੀ ਜਾਂਦੀ ਹੈ ਕੰਪੈਨਾਂ ਨਾਲ ਤੇ ਬਾਅਦ ਦੇ ਵਿੱਚ ਤੂੜੀ ਕਰ ਦਿੰਦੇ ਨੇ, ਬੱਲੀਆਂ ਰਹਿੰਦੀਆਂ ਹੀ ਨਹੀਂ। ਪਹਿਲਾਂ ਬਹੁਤ ਪਿੰਡਾਂ ਦੇ ਵਿੱਚ ਹੱਥਾਂ ਨਾਲ ਕਣਕ ਵੱਢਦੇ ਸੀ ਤੇ ਬੱਲੀਆਂ ਵੀ ਲੋਕੀ ਚੁਗਦੇ ਸੀ। ਅੱਧੀ ਕਣਕ ਤਾਂ ਬੱਲੀਆਂ ਦੇ ਨਾਲ ਹੀ ਹੋ ਜਾਂਦੀ ਸੀਗੀ। ਹੁਣ ਉਹ ਟਾਈਮ ਖਤਮ ਹੋ ਗਏ ਜੀ। ਕੋਈ ਕੋਈ ਹੈਗਾ ਜਿੱਥੇ ਕਿ ਬੱਲੀਆਂ ਲੋਕ ਚੁਗਦੇ ਨੇ, ਨਹੀਂ ਅੱਜ ਕੱਲ੍ਹ ਕੋਈ ਬੱਲੀਆਂ ਨਹੀਂ ਚੁਗਦਾ ਹੈਗਾ ਜੀ। ਇੱਥੇ ਸਾਡੇ ਬਾਪੂ ਜੀ ਨੇ ਨਿਗਾਹ ਰੱਖੀ ਹੋਈ ਹੈ ਜੀ ਖੇਤ ਦੀ, ਵੀ ਕੋਈ ਪਿਆਜ਼ ਜਾਂ ਸਾਡੇ ਗੱਠੇ ਨਾ ਪੱਟ ਕੇ ਲੈ ਜਾਵੇ, ਕਿਉਂਕਿ ਪਿਛਲੇ ਸਾਲ ਸਾਡੇ ਖੇਤ ਵਿੱਚੋਂ ਗੱਠੇ ਅਤੇ ਪਿਆਜ਼ ਬੱਲੀਆਂ ਚੁਗਣ ਦੇ ਨਾਲ ਨਾਲ ਉਹ ਵੀ ਪੱਟ ਕੇ ਲੈ ਗਏ ਸੀਗੇ। ਹੁਣ ਇਹ ਪੂਰੀ ਨਿਗਾਹ ਤੇ ਖੜੇ ਨੇਗੇ। ਹੁਣ ਉਹ ਗੱਲਾਂ ਕਰਦੀ ਕਰਦੀ ਆ ਰਹੀ ਹੈਗੀ ਬੱਲੀਆਂ ਚੁਗਦੀ, ਕਿਉਂਕਿ ਧੁੱਪ ਵੀ ਬਹੁਤ ਜ਼ਿਆਦਾ ਤੇਜ਼ ਹੈਗੀ, ਪਾਣੀ ਦੀ ਵੀ ਪਿਆਸ ਲੱਗਦੀ ਹੈਗੀ। ਅੱਜ ਕੱਲ੍ਹ ਗਰੀਬੀ ਕੱਟਣੀ ਵੀ ਬਹੁਤ ਜ਼ਿਆਦਾ ਔਖੀ ਹੈ ਜੀ। ਰੱਬ ਕਿਸੇ ਘਰੇ ਵੀ ਗਰੀਬੀ ਨਾ ਲੈ ਕੇ ਆਵੇ।
ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ੍ਰੀ ਅਕਾਲ। ਅੱਛਾ ਅੱਛਾ, ਮੂਰਤੀ ਹੈ ਭਾਈ ਹੈ?
ਹਾਂਜੀ ਬਾਬਾ ਜੀ।
ਚੱਲ ਫਿਰ ਤਾਂ ਘਰ ਦੀ ਨਿਕਲੇ ਭਾਈ। ਉਹ ਮੈਂ ਤਾਂ ਆਖਿਆ ਪਤਾ ਨਹੀਂ ਕਿਹੜੀ ਫਿਰਦੀ ਆ। ਆ ਕਈ ਦਿਨ ਹੋ ਗਏ ਨਾ, ਨਾ ਤਾਂ ਬੱਲੀਆਂ ਚੁੱਕ ਕੇ ਲੈ ਗਈ, ਨਾਲ ਜਾਂਦੀ ਜਾਂਦੀ ਗੰਢੇ ਪੱਟ ਕੇ ਲੈ ਗਈ। ਗੰਢੇ ਪੱਟਣ ਵਾਲੀ
ਨਾ ਨਾ ਬਾਬਾ ਜੀ, ਅਸੀਂ ਉਹਨਾਂ ਚੋਂ ਨਹੀਂ ਹੈਗੇ। ਮੈਂ ਤਾਂ ਬੱਲੀ ਹੀ ਚੁਗਦੀ ਤੀ, ਪਾਣੀ ਦੀ ਤੇਹ ਲੱਗੀ ਤੀਗੀ, ਪਾਣੀ ਪੀਣ ਲੱਗ ਗਈ ਤੀ।
ਓਹੋ, ਫਿਰ ਭਾਈ ਤੂੰ ਇੱਥੋਂ ਕਿਉਂ ਪਾਣੀ ਪੀਣੀ ਹੈ? ਉੱਥੇ ਅੰਦਰ ਤੌੜਾ ਪਿਆ ਸੀ, ਤੌੜੇ ਵਾਲਾ ਪਾਣੀ ਪੀ ਲੈਂਦੀ।
ਨਾ ਨਾ ਬਾਬਾ ਜੀ, ਆ ਵੀ ਠੰਡਾ ਹੀ ਹੈ ਪਾਣੀ, ਬਥੇਰਾ ਸਵਾਦ ਪਾਣੀ ਹੈ ਇਹ, ਪੂਰੀ ਪੀ ਲਿਆ ਮੈਂ ਤਾਂ।
ਤਾਂ ਠੀਕ ਹੈ, ਚੱਲ ਠੀਕ ਹੈ ਭਾਈ, ਐਸੀ ਨੂੰ ਉਹਦਾ ਫਰਕ ਹੈ। ਤੇ ਨਾਲੇ ਨਾ ਅੱਜ ਅੱਜ ਮੈਂ ਹੁਣ ਗੰਢੇ ਗੁੰਡੇ ਲਿਜਾਣੇ ਹੋਣ ਤਾਂ ਫਿਰ ਮਾੜਾ ਮੋਟਾ ਦੱਸ ਪੁੱਛ ਕੇ ਲੈ ਜਾਈਂ, ਚੋਰੀਓਂ ਨਾ ਪੱਟ ਲਈ, ਤੈਨੂੰ ਵਿੱਚ ਥੋੜੀ ਜਿਹੀ ਤਕਲੀਫ ਹੁੰਦੀ ਹੈ ਨਾ।